ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ AJTV news channel ਵੱਲੋਂ। ਅੱਜ ਅਸੀਂ ਲੁਧਿਆਣਾ ਹਲਕਾ ਪੂਰਬੀ ਦੇ ਐਮਐਲਏ ਮਦਨ ਲਾਲ ਬੱਗਾ ਜੀ ਦੀ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਹਾਂ, ਜਿਨ੍ਹਾਂ ਨੇ ਲੁਧਿਆਣੇ ਵਿੱਚ ਕਰਾਏ ਗਏ ਕੰਮਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਪ੍ਰੈਸ ਕਾਨਫਰੰਸ ਦੀਆਂ ਝਲਕੀਆਂ। ਧੰਨਵਾਦ।
ਤੁਹਾਡਾ ਮੈਂ ਕੀਮਤੀ ਟਾਈਮ ਕੱਢ ਕੇ ਇੱਕ ਮੁੱਦੇ ਵਾਲੇ ਔਰ ਖਾਸ ਤੌਰ ਤੇ ਅੱਜ ਤੋਂ 3 ਸਾਲ ਪਹਿਲਾਂ 2022 ਦੇ ਵਿੱਚ ਲੋਕਾਂ ਨੇ ਸਾਡੀ ਸਰਕਾਰ ਬਣਾਈ, ਆਮ ਆਦਮੀ ਪਾਰਟੀ ਸਰਕਾਰ ਬਣਾਈ। ਔਰ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ, ਇਲੈਕਸ਼ਨ ਦੇ ਦੌਰਾਨ ਅਸੀਂ ਲੋਕਾਂ 'ਚ ਗਏ ਤੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਲੋਕਾਂ ਨੂੰ ਕਿ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਔਰ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਤਸਵੀਰ ਨੂੰ ਲੈ ਕੇ ਤੇ ਲੋਕਾਂ ਦੇ ਵਿੱਚ ਗਏ ਤੇ ਲੋਕਾਂ ਨੇ ਉਸ ਨੂੰ ਬਹੁਤ ਅੱਛਾ ਸਾਨੂੰ ਹੁੰਗਾਰਾ ਦਿੱਤਾ ਔਰ 2022 ਚ ਬਹੁਤ ਵੱਡਾ ਸਾਨੂੰ ਮੈਂਡੇਟ ਮਿਲਿਆ। 2022 ਤੋਂ ਬਾਅਦ ਜਦੋਂ ਅਸੀਂ ਫੀਲਡ 'ਚ ਗਏ ਔਰ ਜਾਂਦੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ, ਦੋਨਾਂ ਦਾ ਇੱਕ ਫੈਸਲਾ ਸੀਗਾ ਕਿ ਸਾਡੇ ਜਿੰਨੇ ਅਫੀਸ਼ੀਅਲੀ ਸਾਡੇ ਦਫ਼ਤਰ ਨੇ, ਚਾਹੇ ਉਹ ਸੀਐਮ ਸਾਹਿਬ ਦਾ ਆਫਿਸ ਹੋਵੇ, ਚਾਹੇ ਹੋਰ ਹੀ ਅਦਰ ਸਾਡੇ ਮੰਤਰੀ ਸਾਹਿਬਾਨ ਦੇ ਦਫ਼ਤਰ ਹੋਣਗੇ, ਚਾਹੇ ਅਫੀਸਰ ਸਾਹਿਬਾਨ ਦੇ ਦਫ਼ਤਰ ਹੋਣਗੇ, ਔਰ ਅਸੀਂ ਕਹਿ ਦਈਏ ਕਿ ਕੋਰਟਾਂ ਦੇ ਵਿੱਚ ਚਾਹੇ ਉਹ ਜੱਜਿਸ ਦੀ ਹੋਵੇ, ਚਾਹੇ ਉਹ ਐਡਵੋਕੇਟ ਜਨਰਲ ਦੀ ਹੋਵੇ, ਸਾਰੀਆਂ ਪੋਸਟਾਂ ਦੇ ਉੱਪਰ ਕਿਤੇ ਵੀ ਇਹਨਾਂ ਨੂੰ ਰਿਜ਼ਰਵ ਕੋਟਾ ਨਹੀਂ ਦਿੱਤਾ ਜਾਂਦਾ। ਪਰ ਸਾਡੀ ਸਰਕਾਰ ਨੇ ਆਉਂਦਿਆਂ ਹੀ 2017 ਦੇ ਜਿਹੜਾ ਕਾਨੂੰਨ ਸੀ ਉਹਨੂੰ ਚੇਂਜ ਕਰਕੇ ਉਸ ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ, ਜਿਸ ਦੇ ਵਿੱਚ ਜੇ ਆਪਾਂ ਕਹਿ ਦਈਏ ਕੋਈ ਕ੍ਰਾਈਟੀਰੀਆ ਬਣਿਆ ਸੀ, ਜੇ ਸਾਲਾਨਾ 20 ਲੱਖ ਦੀ ਆਮਦਨ ਸ਼ੋਅ ਕਰਨੀ ਜ਼ਰੂਰੀ ਹੁੰਦੀ ਸੀ ਤੇ ਉਹਨੂੰ ਘਟਾ ਕੇ 10 ਲੱਖ ਕਰ ਦਿੱਤਾ, ਜੇ 10 ਲੱਖ ਸੀ ਉਹਨੂੰ 5 ਲੱਖ ਕਰ ਦਿੱਤਾ। ਇਸ ਤਰ੍ਹਾਂ ਹੀ ਉਹ ਕ੍ਰਾਈਟੀਰੀਆ ਨੂੰ ਚੇਂਜ ਕਰਕੇ ਅੱਜ ਮੈਂ ਕਹਿ ਸਕਦਾ ਕਿ ਜਿਹੜਾ ਸਾਡਾ ਭਾਈਚਾਰਾ, ਦਲਿਤ ਭਾਈਚਾਰਾ ਜਾਂ ਸਮਾਜ ਦੇ ਅਨੁਸੂਚਿਤ ਜਾਤੀ ਲੋਕ ਨੇ, ਔਰ ਸਾਡੇ ਕਈ ਇਸ ਭਾਈਚਾਰੇ ਦੇ ਐਡਵੋਕੇਟ ਨੇ ਜਿਨ੍ਹਾਂ ਨੂੰ ਅੱਛੀਆਂ ਪੋਸਟਾਂ ਤੇ ਸਾਡੀ ਸਰਕਾਰ ਨੇ ਨਵਾਜ਼ਿਆ। ਔਰ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਖਾਸ ਤੌਰ ਤੇ ਦਲਿਤ ਭਾਈਚਾਰੇ ਨਾਲ ਔਰ ਖਾਸ ਤੌਰ ਤੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਲਿਖਿਆ ਹੋਇਆ, ਉਹਦਾ ਇਨ ਬਿਨ ਲਾਗੂ ਕਰਾਉਣਾ, ਇਹ ਕਿਸੇ ਵੀ ਸਰਕਾਰ ਨੇ ਨਹੀਂ ਸੀ ਕੀਤਾ। ਰਵਾਇਤੀ ਪਾਰਟੀਆਂ 75 ਸਾਲ ਰਾਜ ਕਰ ਗਈਆਂ, ਪਰ ਕਿਤੇ ਵੀ ਉਹਨਾਂ ਨੇ ਸਹੁੰ ਤਾਂ ਚੱਕ ਲੈਂਦੇ ਸੀਗੇ ਸੰਵਿਧਾਨ ਦੀ, ਚਾਹੇ ਉਹ ਰਾਸ਼ਟਰਪਤੀ ਦੀ ਪੋਸਟ ਹੋਵੇ ਤਾਂ ਵੀ ਸਹੁੰ ਚੁੱਕੀ ਜਾਂਦੀ ਹੈ ਸੰਵਿਧਾਨ ਦੀ, ਜੇ ਪ੍ਰਾਈਮ ਮਿਨਿਸਟਰ ਦੀ ਪੋਸਟ ਹੋਵੇ ਤਾਂ ਵੀ ਸੰਵਿਧਾਨ ਦੀ ਸਹੁੰ ਚੱਕੀ ਜਾਂਦੀ ਹੈ, ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਤਾਂ ਵੀ ਸਹੁੰ ਚੱਕੀ, ਚਾਹੇ ਮੰਤਰੀ ਹੋਣ ਤਾਂ ਵੀ ਚੱਕੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਉਸ ਕਾਨੂੰਨ ਨੂੰ, ਉਸ ਸੰਵਿਧਾਨ ਨੂੰ ਅਣਦੇਖਾ ਕੀਤਾ ਜਾਂਦਾ ਸੀ। ਪਰ ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਦਿਸ਼ਾ ਨਿਰਦੇਸ਼ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ, ਜਿਨ੍ਹਾਂ ਨੇ ਇੱਕ ਅੱਛੀ ਸੋਚ ਲੈ ਕੇ ਜੋ ਚਾਹੇ ਉਹ ਦਿੱਲੀ ਤੋਂ ਅੱਜ ਤੋਂ 10 ਸਾਲ ਪਹਿਲਾਂ ਉਹਨਾਂ ਨੇ ਦਿੱਲੀ ਦੀ ਸਰਕਾਰ ਬਣਾਈ, ਉੱਥੇ ਵੀ ਉਹਨਾਂ ਨੇ ਦੋਨੋਂ ਹੀ ਤਸਵੀਰਾਂ, ਚਾਹੇ ਭਗਤ ਸਿੰਘ ਜੀ ਦੀ ਹੋਣ, ਚਾਹੇ ਉਹ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਹੋਣ, ਉਹਨਾਂ ਨੇ ਦਿੱਲੀ ਤੋਂ ਹੀ ਲਾਗੂ ਕੀਤਾ, ਦਿੱਲੀ ਤੋਂ ਹੀ ਉਹਨਾਂ ਨੇ ਉਹ ਤਸਵੀਰਾਂ ਲਗਾਈਆਂ ਸੀ। ਪਰ ਕਿਤੇ ਨਾ ਕਿਤੇ ਬਦਕਿਸਮਤੀ ਪਿਛਲੇ ਦਿਨਾਂ ਦੇ ਵਿੱਚ ਜੋ ਚੋਣਾਂ ਹੋਈਆਂ ਦਿੱਲੀ ਦੇ ਵਿੱਚ, ਉੱਥੇ ਬੀਜੇਪੀ ਨੂੰ ਸਰਕਾਰ ਬਣਾਈ। ਬੀਜੇਪੀ ਸਰਕਾਰ ਬਣਾਉਂਦੇ ਹੀ ਦੋਨੋਂ ਹੀ ਤਸਵੀਰਾਂ ਉਹਨਾਂ ਨੇ ਹਟਾ ਦਿੱਤੀਆਂ। ਪਰ ਅੱਜ ਮੈਂ ਮਾਣ ਨਾਲ ਕਹਿ ਸਕਦਾ, ਸਾਡੇ ਸੂਬੇ ਦੇ ਵਿੱਚ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਉਹਨਾਂ ਦੀ ਸੋਚ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੇ ਪ੍ਰਤੀ ਔਰ ਬਾਬਾ ਸਾਹਿਬ ਦੇ ਪ੍ਰਤੀ, ਉਹ ਪਹਿਲ ਦੇ ਆਧਾਰ ਤੇ ਉਹਨਾਂ ਦੀ ਸੋਚ ਨੂੰ ਲੈ ਕੇ ਚੱਲਦੇ ਨੇ। ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸੰਵਿਧਾਨ ਨੂੰ ਔਰ ਖਾਸ ਤੌਰ ਤੇ ਸੰਵਿਧਾਨ ਦੇ ਨਿਰਮਾਤਾ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਕੱਲ੍ਹ ਉਹਨਾਂ ਦਾ ਜਨਮ ਦਿਹਾੜਾ ਸੀ, ਅਸੀਂ ਸੂਬੇ ਦੇ ਪੱਧਰ ਤੇ ਵੀ ਮਨਾਇਆ ਔਰ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਜਿੰਨੇ ਵੀ ਐਮਐਲਏ ਸਾਹਿਬਾਨ ਸੀ, ਸਾਰਿਆਂ ਨੇ ਉਹਨਾਂ ਦੀ ਜਿੱਥੇ ਵੀ ਪ੍ਰਤਿਮਾ ਲੱਗੀ ਸੀ, ਉਹਨਾਂ ਨੂੰ ਇਸ਼ਨਾਨ ਕਰਾ ਕੇ ਉਹਨਾਂ ਨੂੰ ਅੱਛਾ ਸਤਿਕਾਰ ਦੇ ਕੇ ਸ਼ਰਧਾ ਸੁਮਨ ਵੀ ਭੇਟ ਕੀਤੇ ਔਰ ਖੁਸ਼ੀਆਂ ਦੇ ਨਾਲ ਲੱਡੂ ਵੀ ਵੰਡੇ।
ਇਹ ਤੋਂ ਇਲਾਵਾ ਜਿਹੜੇ ਡਿਵੈਲਪਮੈਂਟ ਦੇ ਤੁਹਾਡੇ ਕੰਮ ਚੱਲ ਰਹੇ ਆ, ਉਹ ਕਿੱਦਾਂ ਦੇ ਨੇ?
ਦੇਖੋ, ਡਿਵੈਲਪਮੈਂਟ ਦਾ ਕੰਮ ਜੋ ਲੋਕਾਂ ਨੂੰ ਅਸੀਂ 22 ਚ ਵਾਅਦਾ ਕੀਤਾ ਸੀ ਕਿ ਪਿਛਲੀਆਂ ਸਰਕਾਰਾਂ ਨਾਲ, ਰਵਾਇਤੀ ਪਾਰਟੀਆਂ ਨੇ ਉਹ ਲੋਕਾਂ ਨੂੰ ਅਣਦੇਖਾ ਕਰਦੇ ਰਹੇ, ਪਰ ਹਰ 5 ਸਾਲ ਬਾਅਦ ਮਾਫੀ ਮੰਗ ਕੇ, ਹੱਥ ਜੋੜ ਕੇ ਵੋਟਾਂ ਲੈ ਕੇ ਚਲੇ ਜਾਂਦੇ ਸੀ। ਪਰ ਲੋਕਾਂ ਕੋਲ ਬਦਲਾਅ ਦੇ ਵਾਸਤੇ ਤੀਸਰਾ ਰਸਤਾ ਨਹੀਂ ਸੀਗਾ। ਲੋਕਾਂ ਨੇ 22 ਦੇ ਵਿੱਚ ਬਦਲਾਅ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਰੂਪ ਦੇਖ ਕੇ, ਆਮ ਆਦਮੀ ਪਾਰਟੀ ਜਦੋਂ ਲੋਕਾਂ ਦੇ ਵਿੱਚ ਗਈ, ਉਹਨਾਂ ਨੂੰ ਅੱਛਾ ਲੱਗਿਆ। ਲੋਕ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਲੋਕਾਂ ਨੇ ਐਕਸੈਪਟ ਕਰਕੇ ਪੰਜਾਬ 'ਚ ਸਰਕਾਰ ਬਣਾਈ। ਔਰ ਸਾਡਾ ਇੱਕੋ ਵਾਅਦਾ ਸੀਗਾ, ਅਸੀਂ ਡਿਵੈਲਪਮੈਂਟ, ਲੋਕਾਂ ਦੀ ਸੋਚ ਵੀ ਸੀਗੀ ਕਿ ਤਕਰੀਬਨ 30-30, 40-40 ਸਾਲ ਤੋਂ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਨਹੀਂ ਸੀ ਹੋਈ। ਪਰ ਅੱਜ ਮੈਂ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਜੰਗੀ ਪੱਧਰ ਤੇ ਸੜਕਾਂ ਬਣ ਰਹੀਆਂ ਨੇ, ਜੰਗੀ ਪੱਧਰ ਤੇ ਪੁਲ ਬਣ ਰਹੇ ਨੇ, ਜੰਗੀ ਪੱਧਰ ਤੇ ਬਿਜਲੀ ਪਾਵਰ ਦਾ ਨਿਰਮਾਣ ਕੀਤਾ ਜਾ ਰਿਹਾ। ਅੱਜ ਮੈਂ ਕਹਿ ਸਕਾਂ ਤੇ ਪਿਛਲੀਆਂ ਸਰਕਾਰਾਂ ਜੋ ਝੂਠੇ ਵਾਅਦੇ ਕਰਦੀਆਂ ਸੀ ਕਿ ਪੰਜਾਬ ਸੂਬਾ ਜਿਹੜਾ ਹੈ ਬਿਜਲੀ ਸਰਪਲਸ ਹੈ, ਮੈਂ ਕਹਿ ਸਕਦਾ ਕਿਸੇ ਨਾ ਕਿਤੇ ਇਹ ਬਹੁਤ ਹੀ ਅਣਦੇਖੀ ਸੀਗੀ। ਔਰ ਸਾਡੇ ਸੂਬੇ ਨੇ ਪਹਿਲ ਕਦਮੀ ਕਰਦੇ ਬਿਜਲੀ ਦੇ ਪਾਵਰ ਦੇ ਮਹਿਕਮੇ ਦੇ ਵਿੱਚ ਅਸੀਂ ਤਕਰੀਬਨ ਪੰਜਾਬ ਨੂੰ ਸਰਪਲਸ ਸੂਬਾ ਇਸ ਵਾਰੀ ਸਹੀ ਮਾਇਨੇ ਬਣਾਇਆ। ਔਰ ਮੈਂ ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਵਾਂ, ਜਿਹੜੇ 100% ਪਾਣੀ ਦੀ ਗੱਲ ਕਰਦੇ ਸੀ ਕਿ ਅਸੀਂ 100% ਪਾਣੀ ਸਾਫ਼ ਸੁਥਰਾ ਲੋਕਾਂ ਨੂੰ ਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹ ਸਭ ਝੂਠ ਦਾ ਪਲੰਦਾ ਹੁੰਦਾ ਸੀ। ਪਰ ਇਸ ਵਾਰੀ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਲੋਕਾਂ ਨੂੰ ਜਿੱਥੇ ਬਿਜਲੀ 100% ਦਿੱਤੀ ਹੈ, ਉੱਥੇ 100%, 100% ਸਾਫ਼ ਸੁਥਰਾ ਪਾਣੀ ਔਰ ਸੀਵਰ ਦੀ ਪ੍ਰਣਾਲੀ ਸਾਫ਼ ਸੁਥਰੀ 100% ਅਸੀਂ ਲੋਕਾਂ ਦੇ ਘਰ ਘਰ ਤੱਕ ਪਹੁੰਚਾਈ ਹੈ। ਔਰ ਸੜਕਾਂ ਦੀ ਗੱਲ ਕਰ ਲਵਾਂ ਤੇ ਸੜਕਾਂ ਵੀ ਸਾਡੀਆਂ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤੇ ਮੇਰੇ ਹਲਕੇ 'ਚ 90% ਦੇ ਕਰੀਬ ਮੈਂ ਸੜਕਾਂ ਬਣਾ ਦਿੱਤੀਆਂ ਨੇ, ਸੀਵਰ ਟਿਊਬਵੈੱਲ ਲਗਾ ਕੇ ਸਾਰੇ ਲੋਕਾਂ ਨੂੰ 100% ਪਾਣੀ ਦੇ ਦਿੱਤਾ। ਔਰ ਉਸ ਦੇ ਨਾਲ ਨਾਲ ਜੇ ਪੰਜਾਬ ਦੀ ਗੱਲ ਕਰਾਂ ਤੇ ਸੀਐਮ ਸਾਹਿਬ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਇੱਕ ਜੋ ਵਾਅਦਾ ਕੀਤਾ ਸੀ, ਅੱਜ ਜਿਹੜਾ ਰੋਡ ਮੈਪ ਹੈ ਸਾਡਾ, ਸਾਡੇ ਪੰਜਾਬ ਦਾ ਵਾਲ ਟੂ ਵਾਲ ਸੜਕ ਜਿਹੜੀ ਹੈ ਉਹ 100% ਕੰਪਲੀਟ ਹੋਏਗੀ। ਸੁਪਨੇ ਦਿਖਾਉਣ ਦੇ ਵਿੱਚ ਬੜਾ ਫਰਕ ਹੁੰਦਾ ਹੈ। ਕੇਜਰੀਵਾਲ ਸਾਹਿਬ ਕੰਮ ਤੇ ਯਕੀਨ ਕਰਦੇ ਸੀ। ਇਹ ਜਿਹੜੀ ਪਾਰਟੀ ਬੀਜੇਪੀ ਪਾਰਟੀ ਹੈ, ਤੁਹਾਨੂੰ ਪਤਾ ਹੈ ਕਿ 14 ਵਿੱਚ ਸਰਕਾਰ ਬਣਾਈ ਤੇ ਲੋਕਾਂ ਨੂੰ ਬੜੇ ਜੁਮਲੇ, ਲੋਕਾਂ ਨੂੰ ਬੜੇ ਵਾਅਦੇ, 15-15 ਲੱਖ ਦੇ ਵਾਅਦੇ ਦਿਖਾਏ, ਲੋਕਾਂ ਨੂੰ ਸੁਪਨੇ ਦਿਖਾਏ। ਦੱਸੋ ਕਿਹਨੂੰ 15 ਲੱਖ ਰੁਪਏ ਮਿਲ ਗਿਆ? ਪਰ ਸਾਡੀ ਸਰਕਾਰ ਨੇ ਜਿਹੜੀਆਂ ਗਰੰਟੀਆਂ ਕੀਤੀਆਂ ਸੀ, ਚਾਹੇ ਉਹ ਬਿਜਲੀ ਦੀ ਗਰੰਟੀ ਕੀਤੀ ਸੀ, ਅੱਜ 90% ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ। ਜੇ ਆਪਾਂ ਹੈਲਥ ਸੇਵਾਵਾਂ ਦੀ ਗੱਲ ਕਰ ਲਈਏ, ਅੱਜ ਹਰ ਹਰ ਹਲਕੇ ਦੇ ਵਿੱਚ 8-8, 10-10 ਮੁਹੱਲਾ ਕਲੀਨਿਕ ਬਣ ਗਏ। ਜੇ ਮੈਂ ਐਜੂਕੇਸ਼ਨ ਦੀ ਗੱਲ ਕਰ ਲਵਾਂ, ਸਾਡੇ ਸਕੂਲਾਂ ਦੀ ਮਨਾਰ ਸਾਰੇ ਪੰਜਾਬ ਦੇ ਵਿੱਚ ਹਿੰਦੁਸਤਾਨ ਨੰਬਰ 1 ਤੇ ਚੱਲ ਰਹੀ ਹੈ। ਜੇ ਮੈਂ ਆਪਣੇ ਹਲਕੇ ਦੀ ਗੱਲ, ਸਾਡੇ ਜਿੰਨੇ ਵੀ ਸਕੂਲ ਸੀਗੇ ਤੇ ਉਹਨਾਂ ਦੀ ਚਾਰ ਦੀਵਾਰੀ ਹੋਵੇ, ਚਾਹੇ ਕਮਰੇ ਬੱਚਿਆਂ ਵਾਸਤੇ ਹੋਣ, ਬੱਚਿਆਂ ਦੇ ਬੈਠਣ ਦੇ ਫਰਨੀਚਰ ਹੋਵੇ, ਚਾਹੇ ਉਹ ਨਿੱਕੇ ਸਟੱਡੀ ਬੇਸ ਤੇ ਕੋਈ ਵੀ ਚੀਜ਼ ਦੀ ਲੋੜ ਹੈ ਤੇ ਪਹਿਲ ਦੇ ਆਧਾਰ ਤੇ ਕੀਤੀ ਗਈ ਹੈ। ਸਾਡਾ ਪਿਛਲਾ ਅਸੀਂ 3 ਸਾਲਾਂ ਮਨਾਇਆ ਤੇ ਜਿਸ ਦੇ ਵਿੱਚ ਲਗਾਤਾਰ ਅਸੀਂ ਹਰ ਸਕੂਲ ਦੇ ਵਿੱਚ ਜਾ ਕੇ ਟੀਚਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਬੈਠ ਕੇ, ਉਹਨਾਂ ਦੇ ਪੇਰੈਂਟਸ ਵੀ ਬੈਠ ਕੇ ਮਿਲਣੀ, ਟੀਚਰ ਮਿਲਣੀ ਕੀਤੀ ਹੈ। ਉਹਦੇ ਵਿੱਚ ਤਕਰੀਬਨ ਸਾਡੇ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਤਕਰੀਬਨ ਜਿੰਨੀ ਡਿਵੈਲਪਮੈਂਟ ਆਹ 3 ਸਾਲ ਦੇ ਵਿੱਚ ਐਜੂਕੇਸ਼ਨ ਦੀ ਹੋਈ ਹੈ, ਕਿਤੇ ਵੀ ਨਹੀਂ ਹੋਈ ਹੋਣੀ।
ਸਵਾਲ ਹੈ, ਤਹਿਸੀਲ ਆ ਜਿਹੜੀ, ਤਹਿਸੀਲ ਆਪਣੇ ਬਣੂਗੀ ਜਿਵੇਂ ਟਰਾਂਸਪੋਰਟ
ਹਾਂ, ਬਿਲਕੁਲ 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 ਬਣਾਵਾਂਗੇ। ਸਾਡਾ ਅੰਡਰ ਪ੍ਰੋਸੈਸ ਹੈ। ਲੁਧਿਆਣੇ ਨੂੰ, ਨਾਰਥ ਹਲਕੇ ਨੂੰ ਸਬ ਤਹਿਸੀਲ ਮਿਲਣ ਜਾ ਰਹੀ ਹੈ, ਮਿਲੇਗੀ ਔਰ ਸਾਡਾ ਅੰਡਰ ਪ੍ਰੋਸੈਸ ਹੈ। ਇਸ ਦੇ ਨਾਲ ਨਾਲ ਹੋਰ ਮੈਂ ਇੱਕ ਦੱਸ ਦੇਵਾਂ ਕਿ ਅਸੀਂ ਇੱਕ ਗ੍ਰਿਡ ਬਣਾਉਣ ਜਾ ਰਹੇ ਹਾਂ 66 ਕੇਵੀ ਦਾ, ਜਿਹੜਾ ਨਾਰਥ ਹਲਕੇ ਨੂੰ ਰਨ ਕਰੇਗਾ ਔਰ ਤਕਰੀਬਨ ਇਸ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਬਿਜਲੀ ਦੀ ਬਹੁਤ ਵਧੀਆ।
ਬੱਗਾ ਜੀ, ਪਿਛਲੇ ਸਮੇਂ ਦੇ ਵਿੱਚ ਜਿਹੜਾ ਕੀ ਦੇਖਿਆ ਕਿ ਬਿਜਲੀ ਨਹੀਂ ਮਿਲੀ ਸੀਗੀ, ਐਤਕੀ ਵਾਰ ਲੋਕਾਂ ਨੂੰ, ਐਤਕੀ ਗਰਮੀ ਸ਼ੁਰੂ ਹੋ ਗਈ ਹੈ, ਰਾਹਤ ਮਿਲੂਗੀ ਐਤਕੀ ਵਾਰ ਕੋਈ?
ਬਿਲਕੁਲ, ਅਸੀਂ ਤਕਰੀਬਨ ਸਰਦੀ ਨਹੀਂ ਲੱਗਣਗੇ, ਬਿਲਕੁਲ ਘੱਟ ਨਹੀਂ ਲੱਗਣਗੇ।
ਲੱਗਣਗੇ ਕਿ ਨਹੀਂ ਲੱਗਣਗੇ?
ਅਸੀਂ ਸਰਦੀਆਂ ਦੇ ਵਿੱਚ ਸਾਰਾ ਮੁਕੰਮਲ ਇੰਤਜ਼ਾਮ ਕਰ ਲਿਆ। ਜਿੰਨੇ ਵੀ ਹਲਕਿਆਂ ਦੇ ਵਿੱਚ ਟਰਾਂਸਫਾਰਮਰ ਚੇਂਜ ਹੋਣ ਵਾਲੇ ਸੀ, ਉਹ ਚੇਂਜ ਕਰ ਲਏ। ਹੁਣ ਸਾਡਾ ਅਗਲਾ ਟੀਚਾ ਹੈਗਾ, ਜਿਹੜੀਆਂ ਜਿੰਨੀਆਂ ਤਾਰਾਂ ਨੇ ਇੰਟਰਨਲ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤਾਰਾਂ ਜਾਂਦੀਆਂ ਨੇ, ਉਹ ਅਸੀਂ ਲਗਾਤਾਰ ਚੇਂਜ ਕਰਵਾ ਰਹੇ ਹਾਂ, ਜਿਸ ਦੇ ਨਾਲ ਟਰਾਂਸਫਾਰਮਰ ਤਾਂ ਠੀਕ ਚੱਲ ਰਿਹਾ ਸੀਗਾ, ਪਿਛਲੇ ਪਾਵਰ ਹੀ ਬੜੀ ਆ ਰਹੀ ਸੀ, ਪਰ ਤਾਰਾਂ ਕਮਜ਼ੋਰ ਹੋਣ ਕਰਕੇ ਪਟਾਕੇ ਪੈਂਦੇ ਸੀਗੇ, ਪਟਾਕੇ ਪੈਣ ਨਾਲ ਨੁਕਸਾਨ ਹੁੰਦਾ ਸੀ। ਪਰ ਅਸੀਂ ਟੋਟਲ ਤਾਰਾਂ ਵੀ ਚੇਂਜ ਕਰ ਰਹੇ ਹਾਂ। ਤਕਰੀਬਨ ਸਾਨੂੰ ਕਿਸੇ ਦੀ ਕਮੀ ਨਹੀਂ ਹੈ। ਔਰ ਫੰਡ ਦੀ ਵੀ ਪਿਛਲੀਆਂ ਸਰਕਾਰਾਂ ਵਿਅਕਤੀ ਕਹਿੰਦੀਆਂ ਸੀਗੀਆਂ ਕਿ ਸਾਡੇ ਕੋਲ ਫੰਡ ਨਹੀਂ, ਖਜ਼ਾਨਾ ਖਾਲੀ ਹੈ। ਸਾਡੇ ਪਹਿਲੀ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਜਿਹੜੀ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਰ ਸਟੇਜ ਤੋਂ ਕਿਹਾ ਕਰਦੇ ਕਿ ਸਾਨੂੰ ਫੰਡ ਦੀ ਕਮੀ ਨਹੀਂ ਹੈ, ਕਿਉਂਕਿ ਜਿਹੜਾ ਲੋਕ ਰੋਜ਼ਮੱਰਾ ਦਾ ਟੈਕਸ ਸਰਕਾਰ ਨੂੰ ਦਿੰਦੇ ਨੇ, ਉਹ ਟੈਕਸ ਦੀ ਵਾਪਸੀ ਦੇ ਵਿੱਚ ਅਸੀਂ ਸ਼ਹਿਰ ਦੀ ਔਰ ਪੰਜਾਬ ਦੀ ਡਿਵੈਲਪਮੈਂਟ ਕਰ ਰਹੇ ਹਾਂ।
ਐਮਐਲਏ ਸਾਹਿਬ, ਤੁਹਾਡੇ ਇਲਾਕੇ